ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਪਿੰਡ ਥਰਾਜ, ਜ਼ਿਲ੍ਹਾ ਸਰਸਾ, ਤਹਿਸੀਲ ਕਾਲਾਂਵਾਲੀ। ਮੈਂ ਤੁਹਾਡੇ ਸਾਹਮਣੇ ਅੱਜ ਆ ਇੱਕ ਜਰਸੀ ਦੀ ਹੀਫਰ ਲੈ ਕੇ ਪੇਸ਼ ਹੋਇਆਗਾ। ਇਹ ਆਪਣੀ ਹੀਫਰ ਹੈ। ਇਹ ਏ ਬੀ ਸੀ ਦੇ ਸੀਮਨ ਰੋਕੀ ਦੀ ਬੱਚੀ ਹੈ। ਇਹਦੀ ਮਾਂ ਜੈਕਪੋਟ ਦੀ ਸੀਗੀ, ਜੋ ਕਿ ਇੱਕ ਚੰਗਾ ਬੁੱਲ ਐਚ ਐਸ ਬੀ ਵਾਲਿਆਂ ਕੋਲੇ। ਤੇ ਇਹ ਹੀਫਰ ਹੈ ਜੋ ਇਹਦੀ ਏਜ ਸਿਰਫ ਚਾਰ ਮੰਥ ਦੀ ਹੈ ਅਤੇ ਇਸ ਦੀ ਮਾਂ ਦਾ ਰਿਕਾਰਡ ਬਾਈ ਲੀਟਰ ਸੀਗਾ ਪਹਿਲੇ ਲੈਕਟੇਸ਼ਨ ਦਾ, ਤੇ ਇਹ ਪਹਿਲੇ ਲੈਕਟੇਸ਼ਨ ਦੀ ਬੱਚੀ ਹੈ, ਸਿਰਫ ਚਾਰ ਮੰਥ ਦੀ ਹੈ। ਤੇ ਆਪਾਂ ਤੁਹਾਨੂੰ ਅੱਜ ਇਹਦੀ ਇਕੱਲੀ ਇਕੱਲੀ ਬਰੀਕੀ ਦਿਖਾਵਾਂਗੇ। ਆਪਣਾ ਪਹਿਲਾ ਬਲੌਗ ਹੈ, ਪਹਿਲੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸਪੋਰਟ ਦਿਓ। ਅਤੇ ਚਲੋ ਵੀਰੇ, ਛੋਟਾ ਛੋਟਾ ਮਾੜੀ ਜੀ ਪੋਜ਼ ਦਿਖਾ ਦਿਓ ਇੱਕ। ਆਹ ਦੇਖੋ, ਪਹਿਲਾਂ milk milk teeth milk teeth ਦੇ ਵਿੱਚ ਹੁਣ ਚਾਰੇ ਤਰਫੋਂ ਦਿਖਾ ਦਿਓ। ਚੰਗੀ heifer, face quality face quality front ਤੇ ਆ, ਖੜਨ ਦਾ ਸਟਾਈਲ ਬੱਚੀ ਦਾ। ਤਾਂ ਦੋਸਤੋ, ਪਹਿਲਾ ਬਲੌਗ ਹੈ, ਪਹਿਲੇ ਬਲੌਗ 'ਚ ਅਸੀਂ ਵੀ ਨਾ ਸਮਝੇ, ਬੱਚੇ ਆ, ਸਾਨੂੰ ਪਤਾ ਨਹੀਂ ਕਿਵੇਂ ਬਣਾਉਂਦੇ ਆ ਬਲੌਗ। ਕਲਕਾਰ ਮੇਰਾ ਟਾਰਗੇਟ ਹੈ ਸਿਰਫ ਵੀਹ ਵੀਹ ਵਿਊ ਦਾ। ਵੀਹ ਵਿਊ ਦਿਓ, ਪੰਜ ਲਾਈਕ ਦਿਓ, ਚਾਰ ਕਮੈਂਟ ਦੇ ਦਿਓ, ਬਸ ਆਪਾਂ ਇੰਨਾ ਕਹਾਂਗੇ। ਸਬਸਕ੍ਰਾਈਬਰ ਚਾਹੇ ਇੱਕ ਅੱਧਾ ਹੀ ਦੇ ਦਿਓ। Thank you, bye bye ਦੋਸਤੋ।